ਨ*ਸ਼ਾ ਸਪ*ਲਾ*ਈ ਕ*ਰਨ ਤੋਂ ਵਰਜਣ ਤੇ ਖਿਡਾਰੀ ਦੀ ਕੀਤੀ ਕੁੱ*ਟ*ਮਾ*ਰ ਅਤੇ ਕੀਤਾ ਗੰਭੀਰ ਜ਼ਖਮੀ, ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਹੋਇਆ ਦਾਖਲ। ਜਾਣਕਾਰੀ ਦਿੰਦੇ ਹੋਏ ਪੀੜਤ ਨੇ ਦੱਸਿਆ ਕਿ ਉਹ ਪਿੰਡ ਆਦਮਪੁਰਾ, ਥਾਣਾ ਭਗਤਾ ਦਾ ਰਹਿਣ ਵਾਲਾ ਹੈ ਅਤੇ ਉਸ ਦੇ ਘਰ ਅੱਗੇ ਦੀ ਨ*ਸ਼ਾ ਸਪ*ਲਾ*ਈ ਕਰਨ ਲਈ ਜਾਂਦੇ ਸਨ ਤਾਂ ਉਹਨਾਂ ਨੂੰ ਇੱਕ ਦਿਨ ਉਸ ਨੇ ਵਰਜਿਤ ਕਰ ਦਿੱਤਾ। ਇਸ ਨੂੰ ਲੈ ਕੇ ਉਹ ਜਦੋਂ ਗਰਾਊਂਡ ਵਿੱਚ ਖੇਡਣ ਲਈ ਗਿਆ ਤਾਂ ਉੱਥੇ ਉਹਨਾਂ ਘੇਰ ਕੇ ਉਸ ਦੀ ਕੁੱ*ਟ*ਮਾ*ਰ ਕੀਤੀ ਅਤੇ ਗੰਭੀਰ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਉਹ ਹ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਦਾਖਲ ਹੋਇਆ ਹੈ ਅਤੇ ਥਾਣਾ ਭਗਤਾ ਦੀ ਪੁਲਿਸ ਨੂੰ ਇਸ ਸੰਬੰਧੀ ਸੂਚਿਤ ਕਰ ਦਿੱਤਾ ਗਿਆ ਹੈ।
ਮੈਂ ਜਗਮੋਹਨ ਸਿੰਘ ਜੀ, ਆਦਮਪੁਰਾ ਜੀ।
ਜੀ ਸਰ, ਕੀ ਨਾਮ ਤੁਹਾਡਾ? ਕਿਹੜਾ ਪਿੰਡ ਹੈ? ਕੀ ਮਾਮਲਾ ਹੋਇਆ ਤੁਹਾਡੇ, ਕੀ ਹੋਇਆ?
ਮੈਂ ਆਦਮਪੁਰੇ ਦਾ ਰਹਿਣ ਵਾਲਾ ਜੀ ਅਤੇ ਸਾਡੇ ਘਰ ਮੂਹਰੇ ਦੀ ਚਿੱਟਾ ਚੁੱਟਾ ਸਪਲਾਈ ਕਰਦੇ ਸੀਗੇ ਜੀ, ਅਤੇ ਮੈਂ ਉਹਨਾਂ ਨੂੰ ਜੀ ਕਹਿ ਤਾ ਜੀ ਇੱਕ ਦਿਨ, ਮੈਂ ਕਿਹਾ ਵੀ ਤੁਸੀਂ ਇਹ ਕੰਮ ਚੰਗਾ ਨਹੀਂ ਤੁਹਾਡਾ। ਅਤੇ ਉਹ ਤੋਂ ਬਾਅਦ ਮੈਨੂੰ ਜੀ ਉਹਨਾਂ ਨੇ ਗਰਾਊਂਡ 'ਚ ਮੈਂ ਜਾਂਦਾ ਹੁੰਦਾ ਜੀ ਖੇਡਣ, ਉੱਥੇ ਮੈਨੂੰ ਸੱਦ ਕੇ ਜੀ ਮੇਰੇ ਨਾਲ ਬਹਿਸਬਾਜ਼ੀ ਕੀਤੀ, ਮੇਰੇ ਜੀ ਕਿਰਪਾਨ ਮਾਰੀ ਅਤੇ ਵਾਹਵਾ ਮਤਲਬ ਵੀ ਕੁੱਟ-ਮਾਰ ਕੀਤੀ ਉਹਨਾਂ ਨੇ।
ਪੁਲਿਸ ਨੂੰ ਕੰਪਲੇਂਟ ਕੀਤੀ? ਪੁਲਿਸ ਆਈ ਕਿ ਨਹੀਂ ਆਈ?
ਆਹ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ।
ਅਜੇ ਤੱਕ ਆਈ ਗਿਆ ਆਈ ਨਹੀਂ?
ਹਜੇ ਤੱਕ ਤਾਂ ਆਏ ਨਹੀਂ।
ਕਿਹੜਾ ਥਾਣਾ ਕਿਹੜਾ ਥਾਣਾ ਪੈਂਦਾ?
ਸਾਨੂੰ ਭਗਤਾ ਲਾਉਣਾ ਪੈਂਦਾ ਜੀ ਟਾਈਮ ਦਾ।